ਇੱਕ ਵੀਰ ਨੇ ਮੈਨੂੰ ਸਵਾਲ ਕੀਤਾ, ਕੀ ਬਣੂ ਪੰਜਾਬ ਦਾ? ਮੈਂ ਕਿਹਾ ਭੋਲਿਆ ਫਿਕਰ ਨਾ ਕਰ। ਕਹਿੰਦਾ ਦੇਖੋ ਕੀ ਪੰਜਾਬ ਦੀ ਧਰਤੀ ਤੇ ਹੋ ਰਿਹਾ, ਕਿਹੋ ਜਿਹੇ ਬਿਆਨ ਸੁਣ ਰਹੇ ਆ। ਮੈਂ ਕਿਹਾ ਇਹ ਫਿਕਰ ਨਹੀਂ ਕਰੀਦਾ। ਦੇਖੋ ਜਦੋਂ ਕੋਈ ਅਮੀਰ ਬੰਦਾ ਕਿਸੇ ਬਹੁਤੀ ਜਨਤਾ ਦਾ ਗੁਰੂ ਜਿਵੇਂ ਆਸੂਤੋਸ਼ ਮਰਿਆ, ਉਹਨਾਂ ਫਰਿੱਜ 'ਚ ਲਾ ਰੱਖਿਆ ਮਰੇ ਹੋਏ ਨੂੰ, ਡੈੱਡ ਬੋਡੀ ਨੂੰ। ਵੇਖੋ ਪੂਰਾ ਜ਼ੋਰ ਲਾਉਂਦੇ ਆ ਉਹਦੇ ਚੇਲੇ ਚਪਟੇ ਵੀ ਸ਼ਾਇਦ ਬਾਬਾ ਖੜ੍ਹਾ ਹੋ ਜਾਏ। ਇਸੇ ਤਰ੍ਹਾਂ ਜਦੋਂ ਕੋਈ ਬੰਦਾ ਰਾਜਨੀਤਿਕ ਤੌਰ ਤੇ ਲੋਕਾਂ ਦੇ ਦਿਲਾਂ 'ਚੋਂ ਮਰ ਜਾਂਦਾ, ਗੁਰੂ ਦੀ ਨਜ਼ਰ 'ਚੋਂ ਮਰ ਜਾਂਦਾ, ਨਦਰਿ ਉਪਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਇਹ ਬਾਬੇ ਨਾਨਕ ਦੇ ਬਚਨ ਆ। ਇਹ ਪੰਜਾਬ ਪੰਥ ਗੁਰੂਆਂ ਦੇ ਨਾਂ ਤੇ ਵਸਦਾ। ਜਿਹੜਾ ਬੰਦਾ ਗੁਰੂ ਦੀ ਨਜ਼ਰ 'ਚ ਮਰ ਜਾਂਦਾ, ਲੋਕਾਂ ਦੀ ਨਿਗਾਹ 'ਚ ਮਰ ਜਾਂਦਾ, ਫਿਰ ਉਹਦੇ ਚੇਲੇ ਚਪਟੇ ਵੀ ਬੜੇ ਮਹਿੰਗੇ ਸਰਜਨ ਸੱਦਦੇ ਆ, ਜਿਨ੍ਹਾਂ ਦਾ ਲੰਬੇ ਸਮੇਂ ਦਾ ਕੋਰਸ ਹੋਵੇ ਵੀ ਸ਼ਾਇਦ ਸਾਡਾ ਬਾਬਾ ਵੀ ਖੜ੍ਹਾ ਹੋ ਜੇ। ਭੋਲਿਆ ਫਿਕਰ ਨਾ ਕਰ, ਜਿਹੜਾ ਗੁਰੂ ਦੀ ਨਿਗਾਹ 'ਚ ਡਿੱਗ ਪਿਆ ਉਹ ਮੁੜ ਕੇ ਕਦੇ ਖੜ੍ਹਾ ਨਹੀਂ ਹੋ ਸਕਦਾ।